ਬੀਤੀ ਦੇਰ ਰਾਤ ਬਲਾਚੌਰ ਦੇ ਪਿੰਡ ਆਸਰੋਂ ਵਿੱਚ ਉਸ ਸਮੇਂ ਮਾਤਮ ਛਾ ਗਿਆ, ਜਿਸ ਵੇਲੇ ਇੱਕ ਨੌਜਵਾਨ ਵੱਲੋਂ ਭੇਦ ਭਰੇ ਹਾਲਾਤਾਂ ਵਿੱਚ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਜਾਣਕਾਰੀ ਮੁਤਾਬਕ ਸੂਰਜ ਕੁਮਾਰ ਪੁੱਤਰ ਰਾਮ ਲਾਲ ਜਾਦਵ, ਉਮਰ 26 ਸਾਲਾ, ਜੋ ਕਿ ਬਿਹਾਰ ਦੇ ਰਹਿਣ ਵਾਲੇ ਸਨ ਅਤੇ ਹੁਣ ਪਿੰਡ ਆਸਰੋਂ ਵਿੱਚ ਰਹਿ ਰਹੇ ਸਨ। ਮ੍ਰਿਤਕ ਨੌਜਵਾਨ ਦੇ ਭਰਾ ਵੱਲੋਂ ਦੱਸਿਆ ਗਿਆ ਕਿ ਪਿੰਡ ਦੇ ਕੁਝ ਨੌਜਵਾਨਾਂ ਵੱਲੋਂ ਮੇਰੇ ਭਰਾ ਦੀ ਕੁੱਟਮਾਰ ਕੀਤੀ ਗਈ ਸੀ, ਜਿਸ ਉਪਰੰਤ ਉਹ ਕਾਫੀ ਡਰ ਗਿਆ ਸੀ ਅਤੇ ਘਰੋਂ ਚਲਾ ਗਿਆ ਸੀ। ਮਾਨਸਿਕ ਤੌਰ ਤੇ ਪਰੇਸ਼ਾਨ ਵੀ ਹੋ ਗਿਆ ਸੀ। ਜਦੋਂ ਉਹ ਘਰ ਵਾਪਸ ਆਇਆ ਤਾਂ ਉਸ ਦੇ ਕਮਰੇ ਵਿੱਚ ਜਦੋਂ ਜਾ ਕੇ ਵੇਖਿਆ ਤਾਂ ਉਸ ਦੀ ਲਾਸ਼ ਮਿਲੀ। ਪੁਲਿਸ ਪ੍ਰਸ਼ਾਸਨ ਵੱਲੋਂ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਅਤੇ ਚਾਰ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
क्या नाम है तुम्हारा भाई?
संदीप कुमार जी।
ये क्या बात हुई तेरे भाई का जो पता लगा है कि उसने आत्महत्या कर ली है?
ਜੀ, ਮੈਂ ਡਿਊਟੀ ਗਿਆ ਹੋਇਆ ਤਾ ਜੀ।
हाँ।
ਤੇ 10:30 ਵਜੇ ਆਇਆ ਜੀ ਡਿਊਟੀ ਤੇ ਮੈਂ। ਜਦ ਮੈਂ ਡਿਊਟੀ ਤੇ ਆਇਆ ਤੇ ਮੇਰੇ ਪਿੰਡ ਦੇ ਕਹਿੰਦੇ ਤੇ ਕਿ ਤੇਰੇ ਭਰਾ ਦੀ ਲੜਾਈ ਹੋਈ ਵੀ ਹੈ। ਮੈਂ ਕਿਹਾ, ਅੱਛਾ ਜੀ, ਕੋਈ ਨਹੀਂ। ਮੈਂ ਘਰੇ ਜਾ ਕੇ ਫਿਰ ਫੋਨ ਕਰਿਆ ਮੈਂ ਭਰਾ ਨੂੰ, ਮੈਂ ਕਿਹਾ, ਕਿਆ ਗੱਲ ਹੋ ਗਈ? ਕਹਿੰਦਾ, ਲੜਾਈ ਹੋ ਗਈ, ਇਹਨਾਂ ਨੇ ਕੁੱਟਿਆ ਮੈਨੂੰ ਗੇਟ ਤੇ। ਮੈਂ ਕਿਹਾ, ਕੋਈ ਗੱਲ ਨਹੀਂ, ਤੂੰ ਆ ਜਾ, ਕੱਲ ਨੂੰ ਦੇਖੂੰਗੇ ਅਸੀਂ, ਸਵੇਰੇ ਜਾ ਕੇ ਚੌਂਕੀ ਜਾਊਂਗਾ, ਸਰਪੰਚ ਕੋਲ ਜਾਵਾਂਗੇ ਆਪਾਂ। ਕਹਿੰਦਾ, ਨਹੀਂ, ਮੈਨੂੰ ਮਾਰ ਦੂੰਗੇ, ਆ ਕਰ ਦੂੰਗਾ, ਉਹ ਕਰ ਦੂੰਗੇ। ਉਹ ਕਹਿਣ ਲੱਗ ਪਿਆ, ਮੈਂ ਆਣਾ ਨਹੀਂ। ਮੈਂ ਕਿਹਾ, ਆ ਜਾ, ਅਸੀਂ ਹੈਗੇ, ਟੈਨਸ਼ਨ ਨਾ ਲੈ ਤੂੰ। ਉਹ ਆ ਗਿਆ ਫਿਰ, ਆ ਗਿਆ ਤੇ ਡਰਦਾ ਬਹੁਤ ਸੀਗਾ ਉਹ। ਉਹ ਕਹਿੰਦਾ, ਉਹਨਾਂ ਨੇ ਧਮਕੀ ਦਿੱਤੀ ਵੀ ਕਿ ਜੇ ਅੱਜ ਤੈਨੂੰ ਵੱਢ ਦੇਣਾ, ਅੱਜ ਤੈਨੂੰ ਵੱਢ ਕੇ ਨਹਿਰ 'ਚ ਸਿੱਟ ਦੇਣਾ ਹੈ, ਨਹਿਰ 'ਚ ਸਿੱਟ ਦੇਣਾ। ਫਿਰ ਆ ਗਿਆ, ਮੈਂ ਕਿਹਾ, ਕੋਈ ਨਹੀਂ, ਕੱਲ੍ਹ ਨੂੰ ਗੱਲ ਕਰੂੰਗਾ, ਸਰਪੰਚ ਚੌਂਕੀ ਜਾ ਕੇ ਕੰਪਲੀਟ ਕਰੂੰਗਾ ਜਾ ਕੇ। ਕਹਿੰਦਾ, ਰਾਤ ਤੱਕ ਤਾਂ ਉਹਨਾਂ ਨੇ ਵੱਢ ਦੇਣਾ ਮੈਨੂੰ, ਏਦਾਂ ਕਰ ਦੇਣਾ, ਉੱਦਾਂ ਕਰ ਦੇਣਾ, ਨਦੀ 'ਚ ਪਾ ਦੇਣਾ ਹੈ। ਮੈਂ ਕਿਹਾ, ਅੱਛਾ, ਕੋਈ ਨਹੀਂ। ਉਹ ਪਾਗਲ ਜਿਹਾ ਹੋ ਗਿਆ ਤਾ ਪੂਰਾ ਉਹ, ਤੇ ਡਰ ਗਿਆ ਤਾ ਜਦ ਉਹਨੂੰ। ਫਿਰ ਮੈਂ ਕਿਹਾ, ਚਲੋ ਸੋ ਜਾ, ਕੋਈ ਨਹੀਂ। ਉਹਨੂੰ ਦੋ ਵਾਰੀ ਤਿੰਨ ਵਾਰੀ ਸੁਲਾਇਆ, ਫਿਰ ਉਹਨੂੰ ਮੰਨਦਾ ਨਹੀਂ ਤਾਂ ਜ਼ਬਰਦਸਤੀ, ਫਿਰ ਗੁੱਸਾ ਹੋਇਆ, ਮੈਂ ਫੇਰ ਜਾ ਕੇ ਸੁੱਤਾ ਉਹ।
ਉਸ ਤੋਂ ਬਾਅਦ ਫਿਰ ਕੀ ਹੋਇਆ?
ਉਹਦੇ ਬਾਅਦ ਸਾਰੇ ਸੋ ਗਏ ਅਸੀਂ ਦੋਏ ਭਰਾ, ਸਾਰੇ ਸੋ ਗਏ। ਫਿਰ 6 ਵਜੇ ਇੱਕ ਕਿਰਾਏਦਾਰ ਆਇਆ ਮੇਰਾ, ਪ੍ਰੇਮ ਨਗਰ ਸੀਗਾ ਉਹ। ਉਹ ਆਇਆ, ਕਹਿੰਦਾ, ਤੇਰਾ ਭਰਾ ਕਿੱਥੇ ਹੈ? ਮੈਂ ਕਿਹਾ, ਉਹ ਬੈੱਡ ਤੇ ਪਿਆ ਹੋਣਾ। ਕਹਿੰਦਾ, ਉੱਥੇ ਹੈ ਨਹੀਂ ਉਹ। ਮੈਂ ਕਿਹਾ, ਅੱਛਾ। ਮੈਂ ਕੋਠੇ ਤੇ ਹੋਣਾ। ਕੋਠੇ ਜਾ ਕੇ ਦੇਖਿਆ ਉਹਨੇ, ਥੱਲੇ ਤੇ ਹੀ ਦੇਖਿਆ, ਉਹ ਉੱਥੇ ਖੜਾ ਸੀਗਾ। ਉੱਥੇ ਜਦ 20 ਮਿੰਟ ਹੋ ਗਏ, ਫਿਰ ਦੁਬਾਰਾ ਗਿਆ ਦੇਖਣ, ਉੱਥੇ ਹੀ ਖੜਾ ਤਾ ਉਹ, ਹਿਲਦਾ ਨਹੀਂ ਤਾ ਉੱਥੇ ਤੇ। ਉਹਨੇ ਜਦ ਦੋ ਪੌੜੀ ਚੜ੍ਹੀ, ਦੇਖਿਆ ਉਹ ਫਾਂਸੀ ਲਾਈ ਹੋਈ।
ਇਹ ਕਾਲੇ ਦੇ ਮੁੰਡਿਆਂ ਤੋਂ ਉਹਨਾਂ ਨਾਲ ਕੀ ਗੱਲਬਾਤ ਹੋਈ ਸੀ, ਲੜਾਈ ਕਾਹਤੋਂ ਹੋਈ ਸੀ, ਕੁਛ ਪਤਾ?
ਇਹ ਜੀ ਉਹਨਾਂ ਨੇ ਦੱਸਿਆ, ਉਹਨੇ ਨਹੀਂ ਦੱਸਿਆ ਜੀ। ਇਹ ਬਈ ਇੰਨੀ ਗੱਲ ਦੱਸੀ ਉਹਨਾਂ ਨੇ, ਮੈਨੂੰ ਵੱਢ ਦੇਣਾ ਹੈ, ਵੱਢ ਦੇਣਾ ਉਹਨਾਂ ਨਾਲ, ਅੱਜ ਵੱਢ ਦੇਣਾ, ਜਿੱਦਾਂ ਮਰਜ਼ੀ ਨਾਲ ਵੱਢ ਦੇਣਾ ਮੈਨੂੰ, ਮੈਂ ਡਰ ਗਿਆ ਹੈ।
ਕੀ ਨਾਮ ਸੀ ਤੇਰੇ ਭਰਾ ਦਾ, ਕੀ ਨਾਮ ਸੀ, ਕਿੰਨੀ ਹੈਂ?
ਸੂਰਜ ਕੁਮਾਰ ਜੀ, ਸੂਰਜ ਕੁਮਾਰ।
ਕਿੰਨੀ ਉਮਰ ਸੀ ਉਹਦੀ?
ਉਹਦੀ 26 ਸਾਲ।
ਤੇ ਪੁਲਿਸ ਨੂੰ ਦੇਤਾ, ਦੱਸਤਾ ਪੁਲਿਸ ਨੂੰ?
ਹਾਂਜੀ, ਸਵੇਰੇ ਦੱਸਤਾ ਜੀ।
ਤੇ ਹੁਣ ਭਰਾ ਦੀ ਲਾਸ਼ ਕਿੱਥੇ ਆ?
ਬਲਾਚੌਰ ਹੈ ਜੀ।
ਤੇ ਬਾਕੀ ਪਰਿਵਾਰਕ ਮੈਂਬਰ ਕਿੱਥੇ ਤੁਹਾਡੇ ਘਰ ਜਿੰਦਾ ਲੱਗਿਆ?
ਮੰਮੀ ਡੈਡੀ ਪਿੰਡ ਤੇ, ਮੰਮੀ ਡੈਡੀ ਆ ਰਹੇ ਜੀ ਪਿੰਡ ਤੇ, ਕੱਲ ਨੂੰ ਆ ਜਾਊਂਗਾ।
ਠੀਕ।
ਹਾਂਜੀ ਸਰ ਜੀ, ਇੱਕ ਪਤਾ ਲੱਗਿਆ ਇੱਕ ਮੁੰਡੇ ਨੇ ਫਾਹਾ ਲਿਆ ਆ, ਕਿਹੜੇ ਪਿੰਡ ਦਾ ਸੀਗਾ ਤੇ ਜਾਣਕਾਰੀ ਸਾਂਝੀ ਕਰਿਓ, ਕਿੰਨੀ ਉਮਰ ਸੀ ਉਹਦੀ?
ਇਹ ਸੂਰਜ ਕੁਮਾਰ ਸੀਗਾ। ਵੈਸੇ ਤਾਂ ਬੇਸਿਕਲੀ ਇਹ ਬਿਹਾਰ ਤੋਂ ਸੀ। ਇਹ ਹੁਣ ਇੱਥੇ ਆਂਸਰੋਂ ਦੇ ਵਿੱਚ ਇਹਦਾ ਭਰਾ ਰਹਿੰਦਾ ਸੀਗਾ ਸੰਦੀਪ ਕੁਮਾਰ, ਉਹਦੇ ਕੋਲ ਇਹ 4-5 ਦਿਨ ਤੋਂ ਆਏ ਹੋਏ ਸੀ। ਵੈਸੇ ਇਹ ਨਾਲਾਗੜ੍ਹ ਫੈਕਟਰੀ 'ਚ ਕੰਮ ਕਰਦਾ ਸੀ ਅਤੇ ਪਿੰਡ ਆਂਸਰੋਂ ਦੇ ਕੁਛ ਮੁੰਡੇ ਸੀਗੇ। ਇੱਕ ਮੁੰਡਾ ਸੀਗਾ ਸਰਵਣ ਰਾਮ। ਸਰਵਣ ਰਾਮ ਦੇ ਨਾਲ 1 ਤਰੀਕ ਨੂੰ ਇਹਦਾ ਰਾਤ ਨੂੰ ਝਗੜਾ ਹੋਇਆ, 9:30 ਵਜੇ ਝਗੜਾ ਹੋਇਆ ਅਤੇ ਕੁਛ ਇਹਦੇ ਨਾਲ ਮੁੰਡਾ ਸੀਗਾ, ਉਹਨੇ ਇਹਨੂੰ ਛੁਡਾ ਛੁਡੂ ਦਿੱਤਾ। ਫਿਰ ਸਰਵਣ ਰਾਮ ਨੇ ਹੋਰ ਮੁੰਡੇ ਬੁਲਾ ਲਏ। ਉਹ 'ਚ ਮੁੰਡਾ ਸੀਗਾ ਸੁਖਵਿੰਦਰ ਸੀ, ਰਵਿੰਦਰ ਸੀ, ਬਰਿੰਦਰ ਸੀ, ਇਹ ਆਂਸਰੋਂ ਦੇ ਮੁੰਡੇ ਸੀ। ਇਹ ਆ ਗਏ ਤਾਂ ਫਿਰ ਇਹਨਾਂ ਨੇ ਵੀ ਆ ਕੇ ਇਹਨਾਂ ਕੁੱਟਮਾਰ ਕੀਤੀ। ਇਹ ਕੁੱਟਮਾਰ ਨੂੰ ਲੈ ਕੇ ਫਿਰ ਉਹ ਤੋਂ ਬਾਅਦ ਥੋੜ੍ਹਾ ਡਰ ਗਿਆ, ਫਿਰ ਆਪਣੇ ਘਰ ਚਲਾ ਗਿਆ। ਆਪਣੇ ਭਰਾ ਨੂੰ ਇਹਨੇ ਸਾਰੀ ਗੱਲਬਾਤ ਦੱਸੀ। ਇਹਦੇ ਭਰਾ ਨੇ ਇਹਨੂੰ ਦਿਲਾਸਾ ਦੇ ਕੇ ਮਤਲਬ ਸੁਲਾ ਦਿੱਤਾ। ਉਹ ਕਹਿੰਦੇ ਵੀ ਸੁਬਾਹ ਆਪਾਂ ਗੱਲ ਕਰ ਲਾਂਗੇ। ਪਰ ਥੋੜ੍ਹੀ ਉਹ ਜ਼ਿਆਦਾ ਇਸ ਗੱਲ ਨੂੰ ਜ਼ਿਆਦਾ ਡਰ ਗਿਆ ਉਹ, ਜਾਂ ਇਸ ਗੱਲ ਨੂੰ ਲੈ ਕੇ ਥੋੜ੍ਹੀ ਹਾਨੀ ਮਹਿਸੂਸ ਕਰ ਗਿਆ ਇਸ ਗੱਲ ਦੀ। ਉਹਨੇ ਰਾਤ ਨੂੰ ਮਤਲਬ ਗਲ ਦੇ ਵਿੱਚ ਇੱਕ ਮੰਜੇ ਦੀ ਨੁਆਰ ਸੀਗੀ, ਉਹ ਕੱਢ ਕੇ ਗਲ ਦੇ ਵਿੱਚ ਪਾ ਕੇ ਉੱਪਰ ਪੌੜੀਆਂ ਦੇ ਬਣੀ ਹੋਈ ਸੀਗੀ ਸ਼ੈੱਡ, ਉਹ 'ਚ ਐਂਗਲ ਦੇ ਨਾਲ ਲਟਕ ਗਿਆ ਸੀਗਾ। ਉਹ 'ਚ ਇਹਨੇ ਮਤਲਬ ਆਤਮ ਹੱਤਿਆ ਕਰ ਲਈ ਲਟਕ ਕੇ।
ਤੇ ਇਹਦੀ ਉਮਰ ਕਿੰਨੀ ਸੀਗੀ ਤੇ ਕੀ ਕੰਮ ਕਰਦਾ ਸੀ?
ਇਹਦੀ ਉਮਰ 26 ਕੁ ਸਾਲ ਦੀ ਉਮਰ ਸੀਗੀ ਅਤੇ ਇਹ ਨਾਲਾਗੜ੍ਹ ਫੈਕਟਰੀ ਦੇ ਵਿੱਚ ਕੰਮ ਕਰ ਰਿਹਾ ਸੀਗਾ।
ਹੁਣ ਕੀ ਕਾਰਵਾਈ ਕੀਤੀ ਇਹਨਾਂ ਦੇ ਖਿਲਾਫ?
ਹੁਣ ਜਿਹੜੇ ਲੜਕਿਆਂ ਨਾਲ ਇਹਨਾਂ ਦਾ ਲੜਾਈ ਝਗੜਾ ਹੋਇਆ ਸੀਗਾ, ਇਹਨੇ ਜਿਹੜਾ ਭਰਾ ਹੈ ਸੰਦੀਪ ਕੁਮਾਰ, ਉਹਨੇ ਸਾਡੇ ਕੋਲ ਬਿਆਨ ਲਿਖਾਇਆ ਸੀ। ਉਹਨਾਂ ਦੇ ਖਿਲਾਫ ਅਸੀਂ 108 BNSS ਦੇ ਤਹਿਤ ਕਾਰਵਾਈ ਕੀਤੀ ਹੈ।
ਲਾਸ਼ ਦਾ ਪੋਸਟਮਾਰਟਮ ਹੋ ਗਿਆ?
ਲਾਸ਼ ਦਾ ਜਿਹੜਾ ਪੋਸਟਮਾਸਟਰ ਹੈ ਅੱਜ ਉਹ ਬੋਰਡ ਬਣਾ ਕੇ ਕਰਵਾਇਆ ਜਾ ਰਿਹਾ ਜੀ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ NRI ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਨ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ 6 ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ 9 ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ 6 ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ 6 ਇੰਚ ਉਚਾਈ ਉੱਪਰ ਨੂੰ। ਲਗਭਗ ਇਹ 3.5 ਇੱਟਾਂ, 4 ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ। ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਹਾਂਜੀ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ। ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, 2 ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੋਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ। ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਆ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਪੈਸਾ ਵੀ ਸੇਵ ਹੋਏਗਾ।